अरे रचना मैम, क्या गजब का कोट सेट है, कहाँ से लिया है?
हाँ जी। अरे हितेश भाई, ये कोट सेट कहाँ से नहीं, अपने केसरिया से लिया। ਆਓ ਤੁਹਾਨੂੰ ਹੋਰ ਕਲੈਕਸ਼ਨ ਵਿਖਾਵਾਂ ਸੇਮ ਇਹਦੇ ਵਿੱਚ। ਜੀ ਹਾਂ, ਸਾਡਾ ਕੇਸਰੀਆ ਬਿਗ ਸਾਈਜ਼ਸ ਵਾਲਿਆਂ ਲਈ, ਮੈਂ ਤੇ ਪਾਇਆ 5XL, ਇਹ ਵੇਖੋ ਤੁਹਾਡੇ ਲਈ 4XL ਵੀ ਹੈਗਾ ਹੈ, ਯਾਨੀ ਕਿ 3, 4, 5XL ਵਾਲੇ, ਇਹਨਾਂ ਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈਗੀ। ਇਹ ਸਾਰੇ ਕਲੈਕਸ਼ਨ ਮਿਲਣਗੇ ਕੇਸਰੀਆ ਵਿੱਚ। ਜੀ ਹਾਂ, ਨਮਸਕਾਰ, ਸਤਿ ਸ੍ਰੀ ਅਕਾਲ, ਮੈਂ ਰਚਨਾ, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ, ਜਿੱਦਾਂ ਕਿ ਤੁਸੀਂ ਵੇਖ ਰਹੇ ਹੋ, ਕੋਟ ਸੈੱਟ ਦੇ ਵਿੱਚ ਨਵਾਂ ਵਧੀਆ ਤੇ ਹੈਵੀ ਕਲੈਕਸ਼ਨ, ਇੱਕਦਮ ਪ੍ਰੀਮੀਅਮ ਕੁਆਲਿਟੀ। ਹੈਵੀ ਮੀਨਸ ਦਾਮ ਦੇ ਵਿੱਚ ਹੈਵੀ ਨਹੀਂ, ਹੈਵੀ ਵਿੱਚ ਮਟੀਰੀਅਲ ਦੇ ਵਿੱਚ ਹੈਵੀ। ਤੁਸੀਂ ਪਾਇਆ ਹੋਇਆ ਵੇਖ ਹੀ ਰਹੇ ਹੋ ਮੈਨੂੰ, ਇੱਧਰ ਦਾ ਹੀ ਮੈਂ ਪਾਇਆ, ਮੈਂ ਤੇ ਆਪ ਹੀ ਲੈ ਲਿਆ, ਮੈਨੂੰ ਇੰਨਾ ਸੋਹਣਾ ਲੱਗਿਆ। ਹਾਲਾਂਕਿ ਮੈਨੂੰ ਵੀ ਸਿੰਗਲ ਨਹੀਂ ਮਿਲਿਆ, ਸੈੱਟ ਟੂ ਸੈੱਟ ਹੀ ਲੈਣਾ ਪਿਆ, ਕਿਉਂਕਿ ਸਾਡੇ ਇੱਧਰ ਸਿੰਗਲ ਨਹੀਂ ਦਿੰਦੇ। ਇਹ ਵੇਖੋ, ਪਲੇਨ ਸੋਬਰ ਦੇ ਵਿੱਚ ਕਾਲਜ ਦੀ ਕੁੜੀਆਂ ਪਾਣ ਤੇ ਜਾਨ, ਰੈਡੀ ਟੂ ਵੀਅਰ ਕਲੈਕਸ਼ਨ ਮਿਲੇਗਾ ਤੁਹਾਨੂੰ। ਇਹ ਵੀ ਮੈਂ ਤੁਹਾਡੇ ਲਈ ਕਲਰ ਆਪਸ਼ਨ ਲਿਆਈ ਹਾਂ, ਯਾਨੀ ਕਿ ਕੋਂਬੋ, ਕਲਰ ਵੱਖਰਾ, ਕਲਰ ਇੱਕੋ ਤੇ ਸਾਈਜ਼ ਵੱਖਰੇ ਵੱਖਰੇ, ਯਾਨੀ ਕਿ ਮੀਡੀਅਮ, ਲਾਰਜ, ਐਕਸਲ ਤੇ ਡਬਲ ਐਕਸਲ। ਜੀ ਹਾਂ, ਲੇਕਿਨ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਸਾਡੇ ਕੋਲ 3, 4, 5 ਵਾਲਿਆਂ ਦਾ ਵੀ, ਯਾਨੀ ਕਿ ਪਲੱਸ ਸਾਈਜ਼ ਵਾਲੇ ਵੀ ਮੋਸਟ welcome. ਵੱਖਰਾ ਕਲੈਕਸ਼ਨ ਵੇਖੋ ਹੁਣ ਤੁਸੀਂ, ਇਹ ਵੇਖੋ ਜੀ, ਕਾਲਰ ਦੇ ਉੱਤੇ ਕਿੱਡਾ ਸੋਹਣਾ ਥ੍ਰੈਡ ਦਾ ਕਲਰ ਕੰਬੀਨੇਸ਼ਨ ਵੇਖੋ, ਮੋਵ ਕਲਰ ਦੇ ਉੱਤੇ ਚਿੱਟੇ ਰੰਗ ਦਾ ਵਰਕ ਕੀਤਾ ਹੋਇਆ, ਉੱਭਰ ਕੇ ਆ ਰਿਹਾ ਵਰਕ ਸਾਡਾ, ਨਾਲ ਥੱਲੇ ਸੋਬਰ ਪੈਂਟ। ਇਹ ਸਭ ਮਿਲੇਗਾ ਤੁਹਾਨੂੰ ਕੇਸਰੀਆ ਟੈਕਸਟਾਈਲ ਕੰਪਨੀ, ਜਿਹੜੀ ਹੈਗੀ ਹੈ ਸੂਰਤ ਦੇ ਵਿੱਚ, ਮਿਲੇਨੀਅਮ ਮਾਰਕੀਟ 1, 3031 ਤੇ 3032। ਓਏ ਹੋਏ ਹੋਏ ਹੋਏ, ਗਲੇ ਦੇ ਵਿੱਚ ਵਰਕ ਵੇਖੋ, ਉੱਤੋਂ ਦੀ ਹੈਵੀ, ਬਾਹਾਂ ਦੇ ਵਿੱਚ ਵੀ ਵਰਕ ਆਏਗਾ, ਬਟਨਾਂ ਦਾ ਵਿੱਚ ਐਡਾ ਸੋਹਣਾ ਉਹਨਾਂ ਨੇ ਦਿੱਤਾ ਹੋਇਆ, ਸੈਟਿੰਗ ਬਣਾਈ ਹੈ ਬਟਨਾਂ ਦੀ ਐਡੀ ਸੋਹਣੀ, ਉਹ ਵੀ ਓਪਨ ਨਹੀਂ ਹੈਗੀ। ਇਹ ਨਾ ਸੋਚੋ ਕਿ ਓਪਨ ਹੋਣਗੇ ਦਿਸੇਗਾ ਨਾ, ਅਸੀਂ ਕੁੜੀਆਂ ਦੀ ਸਾਰੀ ਫੈਸਿਲਿਟੀ ਨੂੰ ਧਿਆਨ ਰੱਖ ਕੇ ਚੀਜ਼ਾਂ ਬਣਾਉਂਦੇ ਨੇ, ਤਾਂ ਕਿ ਤੁਹਾਨੂੰ ਪਾਉਣ ਵਾਲੇ ਨੂੰ ਤੇ ਵੇਚਣ ਵਾਲੇ ਨੂੰ ਦੋਨਾਂ ਨੂੰ ਪਰੇਸ਼ਾਨੀ ਨਾ ਹੋਵੇ। ਇਹ ਵੇਖੋ ਜੀ, ਕਾਟਨ ਦੇ ਵਿੱਚ ਬਹੁਤ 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 ਗਜਬ, ਯਾਨੀ ਕਿ ਕਹਿਰ ਢਾਣ ਵਾਲਾ ਪੀਸ, ਜਿਹਨੂੰ ਕਹਿੰਦੇ ਨੇ ਨਾ ਘੈਂਟ, ਘੈਂਟ ਵਾਲਾ ਪੀਸ ਹੈਗਾ। ਇਹ ਕੁੜੀਆਂ ਪਾਉਣਗੀਆਂ ਤੇ ਪਟੋਲਾ ਲੱਗਣਗੀਆਂ। ਇਹ ਵੇਖੋ, ਥੱਲੇ ਪੈਂਟ ਦੇ ਥੱਲੇ ਵੀ ਕੰਮ ਕੀਤਾ ਹੈ, ਕਾਟਨ ਦੇ ਵਿੱਚ ਚੀਜ਼ ਆਏਗੀ। ਇਹ ਨਾ ਸੋਚੋ ਵੀ ਇਹ ਤੇ ਵਹਾਰੀ ਬੜਾ ਮਹਿੰਗਾ ਹੋਣਾ, ਨਾ ਜੀ ਨਾ, ਸਾਡੇ ਕੋਲ ਇਹੋ ਜਿਹੀ ਚੀਜ਼ਾਂ ਦਾ ਸਟਾਰਟਿੰਗ ਪ੍ਰਾਈਸ ਰਹੇਗਾ 490 ਰੁਪਏ। ਜੀ ਹਾਂ, ਸਿਰਫ 490 ਰੁਪਏ ਦੇ ਵਿੱਚ ਇਹ ਸਾਰੇ ਕਲੈਕਸ਼ਨ। ਇਹਦਾ ਰੇਟ ਨਹੀਂ ਦੱਸਿਆ ਮੈਂ ਤੁਹਾਨੂੰ, ਮੈਂ ਤੁਹਾਨੂੰ ਦੱਸ ਰਹੀ ਹਾਂ ਪੀਸ ਦਾ। ਇੱਧਰ ਵਿਖਾਓ ਜੀ, ਇਹ ਪੀਸ ਦਾ ਰੇਟ ਨਹੀਂ ਦੱਸਿਆ ਮੈਂ, ਮੈਂ ਤੁਹਾਨੂੰ ਸਟਾਰਟਿੰਗ ਪ੍ਰਾਈਸ ਦੱਸ ਰਹੀ ਹਾਂ ਕਿ 490 ਦੇ ਵਿੱਚ ਕੁਝ ਕਲੈਕਸ਼ਨ ਚੀਜ਼ਾਂ ਮਿਲਣਗੀਆਂ। ਹੁਣ ਅੱਜ ਕੱਲ੍ਹ ਤੁਸੀਂ ਦੇਖਿਆ ਹੀ ਨਹੀਂ ਹੋਣਾ, ਕਿਉਂਕਿ ਹੋਰ ਕਿਸੇ ਦੇ ਦਿਮਾਗ 'ਚ ਇਹ ਗੱਲ ਨਹੀਂ ਆ ਸਕਦੀ। ਇਹ ਸਿਰਫ ਕੇਸਰੀਆ ਟੈਕਸਟਾਈਲ ਕੰਪਨੀ ਹੈ ਜਿਹੜੀ ਨਵੀਂ ਨਵੀਂ ਯੂਨੀਕ ਚੀਜ਼ਾਂ ਲਈ ਆਪਣਾ ਮਾਈਂਡ ਲਗਾਉਂਦੀ ਹੈ। ਬ੍ਰਸ਼ ਪ੍ਰਿੰਟ ਦੇ ਨਾਲ ਹੈਂਡ ਵਰਕ ਕੀਤਾ ਹੋਇਆ, ਕਾਲਰ ਪੈਟਰਨ, ਥੱਲੇ ਉਹਦੇ ਨਾਲ ਪੈਂਟ ਚਿੱਟਾ। ਅੱਛਾ, ਇਹਦੇ 'ਚ ਵੀ ਕਲਰ ਆਪਸ਼ਨ ਹੈਗਾ, ਯਾਨੀ ਕਿ ਤੁਸੀਂ ਗੁਲਾਬੀ ਵੀ ਲੈ ਸਕਦੇ ਹੋ, ਇਹ ਨੀਲਾ ਜਿਹਾ ਵੀ ਲੈ ਸਕਦੇ ਹੋ, ਮਸਟਰਡ ਯੈਲੋ ਇਹ ਵੀ ਲੈ ਸਕਦੇ ਹੋ। ਯਾਨੀ ਕਿ ਤੁਹਾਡੇ ਲਈ ਕਲਰ ਆਪਸ਼ਨਸ ਵੀ Kesaria Textile Company ਧਿਆਨ ਰੱਖ ਕੇ ਬਣਾਉਂਦੀ ਹੈ, ਜਿਹੜਾ ਕਿ ਕੁੜੀਆਂ ਲੈਣ, ਵਪਾਰੀ ਭਾਈ ਲੈਣ ਤੇ ਆਪਣੀ ਦੁਕਾਨ ਦੇ ਵਿੱਚ ਚਾਰ ਚੰਦ ਲਗਾ ਕੇ ਮੁਨਾਫਾ ਕਮਾਨ। ਉਸ ਤੋਂ ਬਾਅਦ ਥ੍ਰੈਡ ਦੇ ਵਰਕ, ਯਾਨੀ ਕਿ ਰੇਸ਼ਮ ਦੇ ਧਾਗਿਆਂ ਦਾ ਕੰਮ, ਬੜਾ ਹੀ ਸੋਬਰ, ਸੋਹਣਾ, ਸਿੰਪਲ ਕਲੈਕਸ਼ਨ। ਉੱਤੇ ਵੀ ਮਾੜਾ ਮਾੜਾ ਵਰਕ, ਥੱਲੇ ਵੀ ਪੂਰਾ ਪਾਰਟੀ ਵੇਅਰ ਕਲੈਕਸ਼ਨ ਹੈ। ਤੁਸੀਂ ਪਾ ਕੇ ਵਿਆਹ ਵਿੱਚ ਵੀ ਜਾ ਸਕਦੇ ਹੋ, ਈਜ਼ੀ ਕੈਰੀ ਕਰ ਸਕਦੇ ਹੋ ਤੇ ਆਪਣੇ ਵਪਾਰ ਵਿੱਚ ਦੁੱਗਣਾ ਮੁਨਾਫਾ ਕਮਾ ਸਕਦੇ ਹੋ। ਇਹ ਸਾਰਾ ਕੁਝ ਲੈਣ ਲਈ ਤੁਹਾਨੂੰ ਕਿੱਧਰ ਆਉਣਾ ਪਏਗਾ? Kesaria Textile Company। ਜੇ ਤੁਸੀਂ ਨਹੀਂ ਆ ਸਕਦੇ ਤੇ ਸਾਡੇ ਕੋਲ ਵੀਡੀਓ ਕਾਲ ਦੀ ਸੁਵਿਧਾ ਹੈਗੀ ਹੈ। ਤੁਸੀਂ ਸਕਰੀਨ ਦੇ ਦਿੱਤੇ ਨੰਬਰ ਤੇ ਮੈਨੂੰ ਕਾਲ ਕਰਿਓ, ਮੈਂ ਆਪ ਤੁਹਾਨੂੰ ਇਹ ਸਾਰੇ ਕਲੈਕਸ਼ਨ ਵਿਖਾਵਾਂਗੀ, ਜੇ ਤੁਸੀਂ ਨਹੀਂ ਆ ਸਕਦੇ ਤਾਂ। ਔਰ ਜੇ ਤੁਸੀਂ ਆਂਦੇ ਹੋ ਤੇ ਪਲੀਜ਼ ਦਲਾਲਾਂ ਤੋਂ ਬਚ ਕੇ ਸਾਨੂੰ ਸਿੱਧਾ ਕਾਲ ਕਰਨਾ। ਸਾਡੇ ਕੋਲ ਪਿਕਅਪ ਐਂਡ ਡ੍ਰੌਪ ਦੀ ਸੁਵਿਧਾ ਹੈਗੀ ਹੈ। ਅਸੀਂ ਆਪ ਤੁਹਾਨੂੰ ਲੈ ਕੇ ਆਵਾਂਗੇ, ਛੱਡ ਕੇ ਵੀ ਆਵਾਂਗੇ ਤੇ ਨਾਲ ਰੋਟੀ ਪਾਣੀ ਵੀ ਨਾਲ ਰਲ ਕੇ ਖਾਵਾਂਗੇ। ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਰਹੀ। ਠੀਕ ਹੈ ਜੀ, ਅਗਲੀ ਵਾਰ ਫੇਰ ਆਵਾਂਗੀ ਕੁਝ ਨਵੇਂ ਕਲੈਕਸ਼ਨ ਦੇ ਨਾਲ। ਜੇ ਤੁਸੀਂ ਮੈਨੂੰ ਸਬਸਕ੍ਰਾਈਬ ਨਹੀਂ ਕੀਤਾ, ਮੈਂ ਫੇਰ ਕਹਿੰਦੀ ਹਾਂ, ਲਾਈਕ ਕਰੋ ਨਾ ਕਰੋ, ਪਰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਇਹੋ ਜਿਹੇ ਕਲੈਕਸ਼ਨ ਵੇਖਣ ਲਈ ਤੁਹਾਨੂੰ ਮੈਂ ਤਿਆਰ ਮਿਲਾਂ। ਤਦ ਤੱਕ ਦੇ ਲਈ ਜੀ ਆਇਆਂ ਨੂੰ।
साड़ी, कुर्ती या हो लहंगा, सही दाम का नाम केसरिया, सही दाम का नाम केसरिया।